उनका सौदा हुआ हुआ है। जो 9 मेंबर हमारे खरीद के लेके गए थे, उनके पल्ले कुछ नहीं डाला। ਇਸ ਕਮੇਟੀ ਬਣਾਉਣ ਦੇ ਵਿੱਚ ਸਰਸੇ ਦੀ ਪੋਲ ਖੁੱਲ ਗਈ ਪੂਰੀ। ਸਰਸਾ ਬੜੇ ਚਿਰਾਂ ਤੋਂ ਕਹਿ ਰਿਹਾ ਸੀ ਕਿ ਮੈਂ ਨਵਾਂ ਪ੍ਰਧਾਨ ਬਣਾਵਾਂਗਾ, ਨਵਾਂ ਸਕੱਤਰ ਬਣਾਵਾਂਗਾ। ਮੈਂਬਰਾਂ ਨੇ ਉਹਦੀ ਇੱਕ ਨਹੀਂ ਚੱਲਣ ਦਿੱਤੀ। ਇਸ ਵਾਸਤੇ ਇਹ ਕਮੇਟੀ ਜਿਹੜੀ ਹੈਗੀ ਇਲੀਗਲ ਹੈ। ਇਸ ਦੇ ਵਿੱਚ ਖਰੀਦੋ ਫਰੋਖਤ ਕਰਨ ਵਾਲਿਆਂ ਦਾ ਬੁਰਾ ਹਾਲ ਹੋਇਆ, ਉਹਨਾਂ ਨੇ ਮੂੰਹ ਕਾਲੇ ਕਰਤੇ ਨਵਾਂ ਦੇ ਨਵਾਂ ਦੇ ਨੇ। ਜਿਤਨੀਆਂ ਵੀ ਵੱਡੀਆਂ ਸਿੰਘ ਸਭਾ ਉੱਥੇ ਮੀਟਿੰਗਾਂ ਕਰਾਂਗੇ। ਇਹ ਸਾਡਾ ਦੌਰ ਜਿਹੜਾ ਬਿਲਕੁਲ ਚਾਲੂ ਰਹੇਗਾ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਇਹ ਕਮੇਟੀ ਹੈਗੀ, ਇਸ ਨੇ ਤੇ ਕਰਜ਼ੇ ਹੀ ਕਰਜ਼ੇ ਚਾੜੇ ਨੇ। ਇਹ ਅਗਲੇ 6 ਮਹੀਨੇ ਦੇ ਵਿੱਚ 100-150 ਕਰੋੜ ਰੁਪਇਆ ਹੋਰ ਦਿੱਲੀ ਦੇ ਸਿੱਖਾਂ ਨੂੰ ਭੁਗਤਾਣਾ ਪਏਗਾ, ਕਰਜ਼ਾ ਚੜ੍ਹ ਜਾਏਗਾ ਉਹਨਾਂ ਦਾ।
ਗੱਲ ਕਹੀ ਜਾਂਦੀ ਸੀ ਜੀ ਕਿ ਇਹ ਲਿਫਾਫਾ ਜਿਹੜਾ ਹੈ, ਲਿਫਾਫਾ ਕਲਚਰ ਹੈ ਅਕਾਲੀ ਦਲ ਦੇ ਵਿੱਚ। ਅੱਜ ਮੇਰਾ ਸਵਾਲ ਹੈ, ਇਹ ਜਿਹੜੀ ਇਲੀਗਲ ਇਲੈਕਸ਼ਨ ਹੋਈ ਹੈ, ਜਿਹੜੀ ਮੈਂ ਸਮਝਦਾ ਸਰਕਾਰ ਦੇ ਇਲੀਗਲ ਇਲੈਕਸ਼ਨ ਦੇ ਵਿੱਚ ਜਿਹੜੇ ਇਹ ਕਨਵਿਕਟ ਪ੍ਰਧਾਨ ਤੇ ਸਕੱਤਰ ਚੁਣੇ ਗਏ ਨੇ, ਇਹ ਲਿਫਾਫਾ ਕੀ ਰੇਖਾ ਗੁਪਤਾ ਦੇ ਦਫ਼ਤਰ ਚੋਂ ਆਇਆ ਹੈ, ਮੁੱਖ ਮੰਤਰੀ ਦੇ, ਜਾਂ ਬੀਜੇਪੀ ਦੇ ਦਫ਼ਤਰ ਚੋਂ ਆਇਆ ਹੈ? ਔਰ ਪਹਿਲੀ ਦਫਾ ਇਤਿਹਾਸ ਦੇ ਵਿੱਚ ਇਹ ਹੋਇਆ ਕਿ ਸਾਡਾ 51 ਮੈਂਬਰ ਦਾ ਹਾਊਸ ਹੈ ਜਿਹੜਾ ਵੋਟ ਪਾਉਂਦਾ, 53 ਮੈਂਬਰ ਅੰਦਰ ਗਏ ਨੇ। ਕਿਉਂ ਗਏ ਨੇ? ਕਿਉਂਕਿ ਰੇਖਾ ਗੁਪਤਾ ਦੀ ਸਰਕਾਰ ਨੇ, ਐਲਜੀ ਨੇ ਜਿਹੜੀ ਗੜਬੜੀ ਕੀਤੀ ਹੈ, ਜਿਹੜੀ ਮੈਂ ਸਮਝਦਾ ਇਹਨਾਂ ਨੂੰ ਧੋਖੇ ਨਾਲ ਕੱਢਿਆ ਗਿਆ, ਹਾਈ ਕੋਰਟ ਦੇ ਆਰਡਰ ਨਾਲ ਇਹ ਅੰਦਰ ਗਏ ਨੇ। ਕਿ ਜਿਹੜੇ ਸਰਸਾ ਸਾਹਿਬ ਆਖਦੇ ਸੀ ਅਸੀਂ ਜਿੰਨੂੰ ਮਰਜ਼ੀ ਲਾ ਦਈਏ, ਜਿੰਨੂੰ ਮਰਜ਼ੀ ਬਣਾ ਦਈਏ, ਅੱਜ ਉਹ ਸਾਹਮਣੇ ਆ ਗਿਆ। ਮੈਂਬਰਾਂ ਨੇ ਆਖਤਾ ਕਿ ਇਸੇ ਤਨਖਾਹ ਤੇ ਨੌਕਰੀ ਕਰੀ ਜਾਓ, ਅਸੀਂ ਸਾਨੂੰ ਜੇ ਛੇੜਿਆ ਤੇ ਤੁਹਾਡੀ ਕੁਰਸੀ ਬੀਜੇਪੀ ਚ ਲਾ ਦਿਆਂਗੇ ਜਿਹੜੀ ਗੁਰਦੁਆਰਾ ਕਮੇਟੀ ਵਰਤਦੇ ਹੋ। ਮਜਬੂਰੀ 'ਚ ਉਹੀ ਮੈਂਬਰ ਦੁਬਾਰਾ ਆਏ ਨੇ, ਉਹੀ ਟੀਮ ਆਪਣਾ ਜ਼ਮੀਰ ਵੇਚ ਕੇ ਗਏ ਹੈ। ਕਾਨੂੰਨ ਤੋਂ ਨਹੀਂ ਹੈ, ਕਾਨੂੰਨ ਤੇ ਨਹੀਂ ਹੈਗਾ, ਲੇਕਿਨ ਮੈਂ ਸਮਝਦਾ ਕਿ ਗੁਰੂ ਦਾ ਡੰਡਾ ਜਿਹੜਾ ਨਾ ਉਹ ਚੱਲੇਗਾ। ਔਰ ਦੇਖਣਾ ਇਹਨਾਂ ਚੋਂ ਅਗਲੇ ਵਾਰੀ ਜਿੱਤ ਕੇ ਕਿਹੜਾ ਆਉਂਦਾ ਹੈ।
दिल्ली सिख गुरुद्वारा कमेटी के इतिहास में पहली दफ़ा हुई है कि लाखों रुपए, आज मैंने टीवी के ऊपर भी बोला, आपको भी बोल रहा हूँ, नाम ले दूं तो वो मैं वो भी ले लेता हूँ। उन्होंने 40 लाख के लेके 80 लाख तक लिए हैं, मेंबरियाँ लग ली हैं। जिनके घर में कुत्ते को पानी पिलाने के लिए नहीं है, वो उसका नाम क्या गाड़ियाँ ले रहे हैं और ड्राइवर ले रहे हैं और ड्राइवर ले रहे हैं और चला रहे हैं। ये क्या है? तुमने देने दम है, अपने पैसे से देना उनको, खरीद। गुरु की गोलक की क्यों ਵਰਤੋਂ करता है?
वही उनका सौदा हुआ हुआ है। जो नौ मेंबर हमारे खरीद के लेके गए थे, उनके पल्ले कुछ नहीं डाला, उन्हें कोई ओहदा नहीं दिया, कुछ नहीं किया। और उन्होंने कहता है कि ਤੁਸੀਂ ਕਿਸੇ ਅਹੁਦੇ ਦੇ ਹੱਕਦਾਰ ਨਹੀਂ ਹੋ, ਸਕੂਲਾਂ 'ਚ ਦੇਖੇ ਤੁਹਾਨੂੰ ਕੀ ਲੈਣਾ ਕੀ ਨਹੀਂ ਲੈਣਾ, ਐਗਜ਼ੈਕਟਿਵ ਦੇ ਵਿੱਚ ਤੁਹਾਡੀ ਕੋਈ ਥਾਂ ਨਹੀਂ ਹੈ। ਬਾਕੀ ਮੈਂਬਰਾਂ ਨੇ ਕਹਿਤਾ ਜੀ ਕਿ ਇਹਨਾਂ ਨੂੰ ਤੁਸੀਂ ਲੋਗੇ ਤੇ ਅਸੀਂ ਬਗਾਵਤ ਕਰਾਂਗੇ। ਇਸ ਕਮੇਟੀ ਬਣਾਉਣ ਦੇ ਵਿੱਚ ਸਰਸੇ ਦੀ ਪੋਲ ਖੁੱਲ੍ਹ ਗਈ ਪੂਰੀ। ਸਰਸਾ ਬੜੇ ਚਿਰਾਂ ਤੋਂ ਕਹਿ ਰਿਹਾ ਸੀ ਕਿ ਮੈਂ ਨਵਾਂ ਪ੍ਰਧਾਨ ਬਣਾਵਾਂਗਾ, ਨਵਾਂ ਸਕੱਤਰ ਬਣਾਵਾਂਗਾ। ਮੈਂਬਰਾਂ ਨੇ ਉਹਦੀ ਇੱਕ ਨਹੀਂ ਚੱਲਣ ਦਿੱਤੀ। ਜਿਹੜੇ ਉਹਦੇ ਬੰਦੇ ਪ੍ਰਧਾਨ ਬਣਨਾ ਚਾਹੁੰਦੇ ਸਨ, ਉਹ ਵੀ ਝੱਗ ਆਕਣ ਬੈਠ ਗਏ। ਕੋਈ ਨਹੀਂ ਆਵਾਜ਼ ਉਠਾਈ ਜੀ ਮੈਂ ਪ੍ਰਧਾਨਗੀ ਹੈ ਜੀ ਕਰ ਬੈਠਾ, ਮੈਨੂੰ ਉਠਾਉਣ ਦਿਓ। ਇਸ ਵਾਸਤੇ ਇਹ ਕਮੇਟੀ ਜਿਹੜੀ ਹੈਗੀ ਇਲੀਗਲ ਹੈ। ਇਹਦੇ ਵਿੱਚ ਖਰੀਦੋ ਫਰੋਖਤ ਕਰਨ ਵਾਲਿਆਂ ਦਾ ਬੁਰਾ ਹਾਲ ਹੋਇਆ, ਉਹਨਾਂ ਨੇ ਮੂੰਹ ਕਾਲੇ ਕਰਤੇ ਨਵਾਂ ਦੇ ਨਵਾਂ ਦੇ ਨੇ। ਔਰ ਜਿਹੜੀਆਂ ਚੋਣਾਂ ਹੁਣ ਹੋਣਗੀਆਂ, ਇਹ ਨੋਟ ਕਰ ਲੈਣਾ, ਜਿਹੜੇ ਇੱਥੇ ਮੈਂਬਰ ਨੇ ਅੱਜ ਮੀਟਿੰਗ ਅਟੈਂਡ ਕੀਤੀ ਹੈ, ਜੇ ਉਹਨਾਂ ਚੋਂ ਦੋ ਵੀ ਆ ਗਏ ਤਾਂ ਸਾਨੂੰ ਫੜ ਲੈਣਾ, ਦੋ। ਇਹ ਮੈਂ ਇਸ ਵਾਸਤੇ ਗੁਰੂ ਕੋਲੋਂ ਡਰ ਕੇ ਕਹਿ ਰਿਹਾ ਹਾਂ। ਇਹਨਾਂ ਚੋਂ ਜਿਹੜੇ 34 35 ਮੈਂਬਰ ਅੱਜ ਬੈਠੇ ਨੇ, ਇਹ ਸਾਰੇ ਸਫਾ ਹੋ ਜਾਣਗੇ, ਭਾਵੇਂ ਉਹ ਜਿੰਨਾ ਮਰਜ਼ੀ ਵੱਡਾ ਤੇ ਭਾਵੇਂ ਜਿੰਨਾ ਮਰਜ਼ੀ ਛੋਟਾ ਹੈ, ਇਹਨਾਂ ਦੇ ਪੱਲੇ ਕੱਖ ਨਹੀਂ ਰਹਿਣਾ। ਗੁਰੂ ਦੀ ਕਰੋਪੀ ਅਲੱਗ। ਔਰ ਅਸੀਂ ਇਹ ਫੈਸਲਾ ਕੀਤਾ ਹੋਇਆ ਕਿ ਅਸੀਂ ਹਰ ਹਫਤੇ ਬਾਅਦ ਤੈਅ ਕਰਕੇ ਸਾਰੇ ਇਤਿਹਾਸਕ ਗੁਰਦੁਆਰਿਆਂ ਵਿੱਚ ਸਾਡੇ ਮੈਂਬਰ ਆਪਣੇ ਸਾਥੀਆਂ ਸਮੇਤ ਜਾਣਗੇ, ਅਰਦਾਸ ਕਰਨਗੇ ਗੁਰੂ ਅੱਗੇ ਬਈ ਇਹਨਾਂ ਜਿਨ੍ਹਾਂ ਨੇ ਤਬਾਹੀਆਂ ਲਿਆਤੀਆਂ ਨੇ, ਗੁਰੂ ਘਰ ਬਰਬਾਦ ਕਰਤੇ ਨੇ, ਹਸਪਤਾਲ ਬਰਬਾਦ, ਸਕੂਲ ਬਰਬਾਦ, ਕਾਲਜ ਬੰਦ ਹੋ ਗਏ ਨੇ, ਉਹਨਾਂ ਕੋਲੋਂ ਜਾਨ ਛੁਡਾਉਣ ਵਾਸਤੇ ਤੁਸੀਂ ਆਪ ਸਾਡੇ ਸਹਾਈ ਹੋਵੋ। ਇਹ ਕਰਨਾ। ਸਿੰਘ ਸਭਾਵਾਂ 'ਚ ਅਸੀਂ ਮੀਟਿੰਗਾਂ ਕਰਾਂਗੇ, ਜਿਤਨੀਆਂ ਵੀ ਵੱਡੀਆਂ ਸਿੰਘ ਸਭਾਵਾਂ ਉੱਥੇ ਮੀਟਿੰਗਾਂ ਕਰਾਂਗੇ। ਇਹ ਸਾਡਾ ਦੌਰ ਜਿਹੜਾ ਬਿਲਕੁਲ ਚਾਲੂ ਰਹੇਗਾ। ਔਰ ਮੈਂ ਸਮਝਦਾ ਕਿ ਅੱਜ ਦੀ ਜਿਹੜੀ ਇਹ ਕਮੇਟੀ ਹੈਗੀ, ਇਸ ਨੇ ਤੇ ਕਰਜ਼ੇ ਹੀ ਕਰਜ਼ੇ ਚਾੜ੍ਹੇ ਨੇ। ਇਹ ਅਗਲੇ 6 ਮਹੀਨੇ ਦੇ ਵਿੱਚ 100 150 ਕਰੋੜ ਰੁਪਇਆ ਹੋਰ ਦਿੱਲੀ ਦੇ ਸਿੱਖਾਂ ਨੂੰ ਭੁਗਤਾਣਾ ਪਏਗਾ, ਕਰਜ਼ਾ ਚੜ੍ਹ ਜਾਏਗਾ ਉਹਨਾਂ ਦੇ ਉੱਤੇ।
ਗੱਲ ਕਹੀ ਜਾਂਦੀ ਸੀ ਜੀ ਕਿ ਇਹ ਲਿਫਾਫਾ ਜਿਹੜਾ ਹੈ, ਲਿਫਾਫਾ ਕਲਚਰ ਹੈ ਅਕਾਲੀ ਦਲ ਦੇ ਵਿੱਚ। ਅੱਜ ਮੇਰਾ ਸਵਾਲ ਹੈ, ਇਹ ਜਿਹੜੀ ਇਲੀਗਲ ਇਲੈਕਸ਼ਨ ਹੋਈ ਹੈ, ਜਿਹੜੀ ਮੈਂ ਸਮਝਦਾ ਸਰਕਾਰ ਦੇ ਇਲੀਗਲ ਇਲੈਕਸ਼ਨ ਦੇ ਵਿੱਚ ਜਿਹੜੇ ਇਹ ਕਨਵਿਕਟ ਪ੍ਰਧਾਨ ਤੇ ਸਕੱਤਰ ਚੁਣੇ ਗਏ ਨੇ, ਇਹ ਲਿਫਾਫਾ ਕੀ ਰੇਖਾ ਗੁਪਤਾ ਦੇ ਦਫ਼ਤਰ ਚੋਂ ਆਇਆ ਹੈ, ਮੁੱਖ ਮੰਤਰੀ ਦੇ, ਜਾਂ ਬੀਜੇਪੀ ਦੇ ਦਫ਼ਤਰ ਚੋਂ ਆਇਆ, ਇਹ ਸਾਨੂੰ ਪਤਾ ਲੱਗਣਾ ਚਾਹੀਦਾ ਹੈ। ਮੈਂ ਸਮਝਦਾ ਵਾਂ ਕਿ ਇਹ ਕਨਵਿਕਟਾਂ ਨੂੰ ਸਾਡੇ ਦਾਰਾ ਜੀ ਔਰ ਮਹਿੰਦਰ ਜੀ ਇਹ ਰਿਪਰੈਜ਼ੈਂਟੇਸ਼ਨ ਇਹਨਾਂ ਨੇ ਦਿੱਤੀ ਹੈ।
ਜਿਹੜਾ ਡਾਇਰੈਕਟਰ ਹੈ। ਔਰ ਪਹਿਲੀ ਦਫਾ ਇਤਿਹਾਸ ਦੇ ਵਿੱਚ ਇਹ ਹੋਇਆ ਕਿ ਸਾਡਾ 51 ਮੈਂਬਰ ਦਾ ਹਾਊਸ ਹੈ ਜਿਹੜਾ ਵੋਟ ਪਾਉਂਦਾ, 53 ਮੈਂਬਰ ਅੰਦਰ ਗਏ ਨੇ। ਕਿਉਂ ਗਏ ਨੇ? ਕਿਉਂਕਿ ਰੇਖਾ ਗੁਪਤਾ ਦੀ ਸਰਕਾਰ ਨੇ, ਐਲਜੀ ਨੇ ਜਿਹੜੀ ਗੜਬੜੀ ਕੀਤੀ ਹੈ, ਜਿਹੜੀ ਮੈਂ ਸਮਝਦਾ ਇਹਨਾਂ ਨੂੰ ਧੋਖੇ ਨਾਲ ਕੱਢਿਆ ਗਿਆ, ਹਾਈ ਕੋਰਟ ਦੇ ਆਰਡਰ ਨਾਲ ਇਹ ਅੰਦਰ ਗਏ ਨੇ। ਔਰ ਅਗਲੀ ਗੱਲ ਕਿ ਜਿਹੜੇ ਸਰਸਾ ਸਾਹਿਬ ਆਖਦੇ ਸੀ ਅਸੀਂ ਜਿੰਨੂੰ ਮਰਜ਼ੀ ਲਾ ਦਈਏ, ਜਿਹਨੂੰ ਮਰਜ਼ੀ ਬਣਾ ਦਈਏ, ਅੱਜ ਉਹ ਸਾਹਮਣੇ ਆ ਗਿਆ। ਮੈਂਬਰਾਂ ਨੇ ਆਖਤਾ ਕਿ ਇਸੇ ਤਨਖਾਹ ਤੇ ਨੌਕਰੀ ਕਰੀ ਜਾਓ, ਅਸੀਂ ਸਾਨੂੰ ਜੇ ਛੇੜਿਆ ਤੇ ਤੁਹਾਡੀ ਕੁਰਸੀ ਬੀਜੇਪੀ ਚ ਲਾ ਦਿਆਂਗੇ ਜਿਹੜੀ ਗੁਰਦੁਆਰਾ ਕਮੇਟੀ ਵਰਤਦੇ ਹੋ। ਮਜਬੂਰੀ 'ਚ ਉਹੀ ਮੈਂਬਰ ਦੁਬਾਰਾ ਆਏ ਨੇ, ਉਹੀ ਟੀਮ ਦੁਬਾਰਾ ਆਈ ਹੈ।
जो कन्विक्ट है दोनों सरसा जी का हल्के की आप बात कर रहे हैं कहलो जी को, तो क्या वो अब तो मेंबर भी नहीं हो सकते इस हिसाब से? तो आपके जो एक्ट जो कहता है हिसाब से तो मेंबर भी नहीं होना चाहिए, प्रधान भी नहीं
ये हमारा एक्ट कहता है कि जो कन्विक्ट हो जाए ना उसकी मेंबरी जानी चाहिए, लेकिन डायरेक्टर इनका अपना, सरकार इनकी अपनी, उसके ऊपर कोई इंक्वायरी नहीं, कोई उस पर।
जानी चाहिए।
कौन से मामले में कन्वर्ट आप बात करें?
ये 450 करोड़ रुपए जो स्कूल की टीचरों को देना, हाई कोर्ट के जज ने खाली कन्विक्ट ही नहीं किया, उसने लिखा है कि ना तो आप एजुकेशन की जो सोसाइटी है उसके मेंबर चेयरमैन रह सकते हो, ना तो प्रधान सकੱਤਰ गुरुद्वारा कमेटी के रह सकते हो। तुम्हारे से ये सारे ओहदे जो है तुम्हारे को छोड़ देने चाहिए क्योंकि तुम काबिल नहीं हो। ये हाई कोर्ट लिख रहा है, मैं नहीं लिख रहा, मैं आपको जजमेंट देता हूं।
कंटेम्प्ट ऑफ कोर्ट क्यों नहीं लेते फिर आप?
अच्छा,
हाँ जी, कोर्ट के अंदर केस है ना, डेट है जनवरी में, अपना
कंटेम्प्ट ऑफ कोर्ट के ऊपर अपील क्यों नहीं करते?
जुलाई में आर्डर है।
जुलाई में, उसमें परसू हो गई है।
लेकिन कल जीके साहब, जिस तरीके से दल बदल का कानून दिल्ली कमेटी में लागू नहीं होता, क्या इसको लेकर अपील करें कि मेंबर जो है जब चुनाव होते हैं तो एक दूसरे पार्टी में शामिल होते हैं?
एक बात अभी Sarna जी ने कही है कि वहां पे अगर 34 है, 35 है, 36 है, ये अपना ज़मीर बेच के गए हैं। कानून तो नहीं है, ਕਾਨੂੰਨ ਤੇ ਨਹੀਂ ਹੈਗਾ, ਲੇਕਿਨ ਮੈਂ ਸਮਝਦਾ ਕਿ ਗੁਰੂ ਦਾ ਡੰਡਾ ਜਿਹੜਾ ਨਾ ਉਹ ਚੱਲੇਗਾ ਔਰ ਦੇਖਣਾ ਇਹਨਾਂ ਚੋਂ ਅਗਲੇ ਵਾਰੀ ਜਿੱਤ ਕੇ ਕਿਹੜਾ ਆਉਂਦਾ।
इंग्लैंड का जो कानून है लिखा नहीं हुआ, कॉन्स्टिट्यूशन पे चलता है। हमारे गुरुद्वारों का चाहे वो नहीं है भाई ये अदला बदली नहीं कर सकते हैं, पर आज तक श्रोमणी कमेटी में देखा है कोई मेंबर बिका हो? 1975 से लेके 2002 तक कोई मेंबर बिके हैं। अब इन्होंने बात की थी, ज्ञान सिंह की मिसाल दी बड़ी ढूंढ ढांड के, वो इंडिपेंडेंट था, हमारी दो पार्टी तो हमारे साथ आ गया। ये हराकारी दिल्ली सिख गुरुद्वारा कमेटी के इतिहास में पहली दफ़ा हुई है कि लाखों रुपए, आज मैंने टीवी के ऊपर भी बोला, आपको भी बोल रहा हूँ, नाम ले दूं तो वो मैं वो भी ले लेता हूँ। उन्होंने 40 लाख के लेके 80 लाख तक लिए हैं।
ਮੈਂਬਰੀਆਂ ਲੱਗ ਲਈਆਂ हैं, जिनके घर में कुत्ते को पानी पिलाने के लिए नहीं है, वो उसका नाम क्या गाड़ियां ले रहे हैं और ड्राइवर ले रहे हैं और चला रहे हैं। ये क्या है? तुमने देने दम है, अपने पैसे से देना, उनको खरीद।
ਪ੍ਰਧਾਨ ਜੀ, ਜਿਹੜਾ ਕਨਵਿਕਟਡ ਹੋ ਜਾਏ ਉਹ, ਪ੍ਰਧਾਨ ਜੀ, ਜਿਹੜਾ ਕਨਵਿਕਟਡ ਹੋ ਜਾਏ, ਕੀ ਉਸ ਨੂੰ ਚੁਣੇ ਜਾਣ ਦਾ ਵੀ ਹੱਕ ਨਹੀਂ ਜਾਂ ਅਹੁਦੇਦਾਰ ਰਹਿਣ ਦਾ ਹੱਕ ਨਹੀਂ?
गुरु की गोलक की क्यों ਵਰਤੋਂ करता है?
ਉਹ ਵੋਟ ਹੀ ਨਹੀਂ ਪਾ ਸਕਦਾ, ਇਹਦਾ ਮਤਲਬ ਮੈਂਬਰੀ ਖਤਮ ਹੋ ਗਈ ਉਹਦੀ। ਔਰ ਖਤਮ ਕਿਹਨੇ ਕਰਨੀ ਹੈ? ਡਾਇਰੈਕਟਰ ਨੇ। ਡਾਇਰੈਕਟਰ ਉਹਨਾਂ ਦਾ ਹੈਂਡ ਇਨ ਗਲਵ ਹੈ। ਸੋ ਇਸ ਕਰਕੇ ਇਹ ਹੈ ਜੀ।
ਪ੍ਰਧਾਨ ਸਾਹਿਬ, ਮਜੀਠੀਆ ਦਾ ਬਾਰੇ ਦੋ ਲੈਣਾ।